ਰਾਸ਼ਟਰੀ ਤਿਉਹਾਰ ਹੋਲੇ ਮਹੱਲੇ ਦਾ ਪਹਿਲਾ ਚਰਨ ਸ਼ਿਕਰ ਸਾਹਬ ਦੇ ਵਿੱਚ ਇਤਿਹਾਸਕ ਧਰਤੀ ਤੋਂ ਸ਼ੁਰੂ ਹੋਇਆ ਤਾਂ ਦੱਸ ਦਈਏ ਕਿ ਸਿੱਖ ਪੰਥ ਦੀ ਉਬਰਦੀ ਕਲਾ ਦੇ ਪ੍ਰਤੀਕ 6 ਦਿਨਾਂ ਦੇ ਰਾਸ਼ਟਰੀ ਤਿਉਹਾਰ ਹੋਲੇ ਮਹੱਲੇ ਦਾ ਪਹਿਲਾ ਚਰਨ ਇਤਿਹਾਸਕ ਧਰਤੀ ਸ਼ਿਕਰਤਪੁਰ ਸਾਹਬ ਤੋਂ ਬੋਲੇ ਸੋਨੇ ਹਾਲ ਦੇ ਜਕਾਰਿਆਂ ਦੀ ਗੂੰਜ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਅਧੀਨ ਹੋਏ ਸ਼ਖੰਡ ਪਾਠ ਸਾਹਿਬ ਦੀ ਆਰੰਭਤਾ ਦੇ ਨਾਲ ਸ਼ੁਰੂ ਹੋਇਆ ਇਸ ਮੌਕੇ ਤੋਂ ਅਕਸ਼ੀ ਕੇਸਗੜ ਸਾਹਿਬ ਬੱਧ ਸਿੰਘ ਸਾਹਿਬ ਹੈੱਡ ਗ੍ਰੰਥੀ ਭਾਈ ਜੋਗਿੰਦਰ ਸਿੰਘ ਦੇ ਵੱਲੋਂ ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਤੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਲੀ ਕੀਨੀ ਸੰਤ ਸੇਵ ਲਾ ਰੰਗ ਲਾਗਾ ਅੱਤ ਲਾਲ ਦੇਵ ਲਾਲ ਰੰਗ ਕਿਸ ਕੋ ਲੱਗਾ ਜਿਸ ਕੇ ਵੱਡ ਭਾਗਾ ਮੈਲਾ ਕਦੇ ਨਾ ਹੋ ਗਈ ਨਹਿ ਲਾਗੇ ਦਾ ਕਦੇ ਮਹਾਗਾ ਅਨਸਾਰ ਅੱਜ ਸ੍ਰੀ ਕੀਰਤਪੁਰ ਸਾਹਿਬ ਦੀ ਤਰਤੀ ਤੇ ਗੁਰਦੁਆਰਾ ਸ੍ਰੀ ਪਤਾਲਪੁਰ ਸਾਹਿਬ ਵਿਖੇ ਭੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਅਰੰਭਤਾ ਹੋਈ ਹੈ ਸ਼ੋਭਣੀ ਗੁਰਦੁਆਰਾ ਪ੍ਰਬੰਧ ਕਮੇਟੀ ਤਖਤ ਸ੍ਰੀ ਕੇਸਗੜ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਅਤੇ ਸਮੂਹ ਰੰਗ ਸੰਗਜਤਵੰਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਜਿਨ੍ਹਾਂ ਦੇ 12 ਤਰੀਕ ਗਾਲੇ ਦਿਨ ਭੋਗ ਪਾਏ ਜਾਣਗੇ ਔਰ ਦੂਸਰੇ ਪੜਾਅ ਦੀ ਆਰੰਭਤਾ 13 ਤਰੀਕ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਜੀ ਪਾਵਨ ਕਰਤੀ ਤੇ ਹੋਵੇਗੀ ਜਿਸ ਦੇ ਭੋਗ 15 ਤਰੀਕ 15 ਮਾਰਚ 2025 ਔਰ ਉਸ ਦਿਨ ਹੋਲੇ ਮਹੱਲੇ ਵਾਲੇ ਦਿਨ ਇਹ ਭੋਗ ਪਾਏ ਜਾਣਗੇ ਉੱਥੇ ਹੀ ਸਮਾਗਵਾਂ ਵਿੱਚ ਪੰਥ ਪ੍ਰਸ਼ਦ ਸਾਡੀ ਜਿੱਥੇ ਔਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਅਧਿ ਪ੍ਰਸਿੱਧ ਰਾਗੀ ਜਿੱਥੇ ਕਵੀਸ਼ੀ ਜਿੱਥੇ ਸੰਗਤਾਂ ਨੂੰ ਇਤਿਹਾਸ ਦੁਆਰਾ ਨਿਹਾਲ ਕਰਨਗੇ ਔਰ ਜਿੱਥੇ ਆਪ ਜੀ ਨੇ ਬੇਨਤੀ ਕੀਤੀ ਹੈ ਕਿ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਸ੍ਰੀ ਕੇਸਕਰ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਪੂਰਨ ਤੌਰ ਤੇ ਚੜ੍ਹਦੀ ਕਲਾ ਨਾਲ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰ ਲਏ ਗਏ ਹਨ ਔਰ ਸਤਿਗੁਰੂ ਦੀ ਕਿਰਪਾ ਸਦਕਾ ਔਰ ਸੰਗਤਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਦੂਰ ਦੂਰ ਸੰਗਤਾਂ ਆ ਕੇ ਜਥਿਆਂ ਦੇ ਰੂਪ ਵਿੱਚ ਸਹਿਯੋਗ ਦੇ ਰਹੀਆਂ ਸੰਗਤਾਂ ਨੂੰ ਮੱਥਾ ਟੇਕਣ ਵਾਸਤੇ ਅਤੇ ਲੰਗਰ ਪਾਣੀ ਦਾ ਵੀ ਖਾਸ ਪ੍ਰਬੰਧ ਹੈ ਰਹਿਸ਼ ਦਾ ਹੀ ਪ੍ਰਬੰਧ ਹੈ ਇਸ ਸਤਿਗੁਰ ਦੀ ਕਿਰਪਾ ਸਦਕਾ ਸਾਰਾ ਹੋ ਰਿਹਾ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੀ ਹੈ ਦੇਖੋ ਪੰਥਕ ਪਰੰਪਰਾਵਾਂ ਮਰਯਾਦਾਵਾਂ ਤੇ ਜਾਹੋ ਜਲਾਲ ਅਨੰਦਪੁਰ ਸਾਹਿਬ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਅਮਰਤ ਸ਼ਕਾ ਕੇ ਖਾਲਸੇ ਦੀ ਸਾਜਨਾ ਕੀਤੀ ਤੇ ਮਰਦਾ ਹੋਈ ਲੋਕਾਂ ਦੇ ਵਿੱਚ ਜਾਨ ਫੁਕੀ ਜਿਹੜੀ ਗੱਲ ਅਸੀਂ ਕਰਦੇ ਹਾਂ ਕਿ ਚਿੜੀਆਂ ਤੋਂ ਬਾਜ ਕਰਾਉਣ ਦੀ ਗੱਲ ਸਵਾ ਲੱਖ ਨਾਲ ਲੜਾਉਣ ਦੀ ਗੱਲ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਛਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਤਾ ਜਿਸ ਦੇ ਪ੍ਰਬੰਧਾਂ ਦੇ ਅਧੀਨ ਵੱਡੇ ਪੱਧਰ ਤੇ ਖਾਲਸਾਈ ਜਾਹੋ ਜਲਾਲ ਜਿਹੜਾ ਵਾ ਕਿਨਾ ਹੋਲਾ ਮਹੱਲਾ ਆ ਪਹਿਲੇ ਪੜਾਂ ਦਾ ਕੀਰਪੁਰ ਸਾਹਿਬ ਤੋਂ ਗੁਰਦਰਾ ਕੀਰਪੁਰ ਸਾਹਿਬ ਤੋਂ ਆਰੰਭ ਹੁੰਦਾ ਇਸ ਤੋਂ ਪਹਿਲਾਂ ਪੰਜ ਨਗਾਰੇ ਵਜਾ ਕੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਆ ਅੱਜ ਸਾਡੇ ਬਹੁਤ ਹੀ ਸਰਕਾਰਯੋਗ ਸਨਮਾਨਯੋਗ ਹੈੱਡ ਗ੍ਰੰਥੀ ਤਾਕਤ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਨੇ ਆ ਕੇ ਇੱਥੇ ਆਰੰਭਤਾ ਕੀਤੀ ਅਰਦਾਸ ਦੇ ਨਾਲ ਸੋ ਸਮੁੱਚੀਆਂ ਦੁਨੀਆ ਅੰਦਰ ਵਸਦੀਆਂ ਸੰਗਤਾਂ ਉਹਨਾਂ ਨੂੰ ਅੱਜ ਦੇ ਇਸ ਹੋਲੇ ਮਹੱਲੇ ਦੀ ਆਰੰਭਤਾ ਦੇ ਸਮੇਂ ਦੀ ਇਸ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਸੋਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈ ਹੈ ਜਿਹੜਾ ਖਾਲਸਾ ਹੀ ਜਹੋ ਜਲਾਲ ਹੈ ਇਹ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਕਿ ਸਾਡੀ ਉਸ ਪ੍ਰਾਤਨ ਰਵਾਇਤਾਂ ਦਾ ਪ੍ਰਤੀਕ ਨੇ ਤੇ ਉਸ ਨੂੰ ਸਾਂਭ ਕੇ ਰੱਖਿਆ ਹੋਇਆ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜਿਹਦੇ ਵਿੱਚ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਵੱਡਾ ਸਹਿਯੋਗ ਹੁੰਦਾ ਇਸ ਤੋਂ ਇਲਾਵਾ ਪੂਲ ਦੁਨੀਆ ਭਰ ਤੋਂ ਸੰਗਤ ਜਿਹੜੀ ਆ ਉਹ ਜਥਿਆਂ ਦੇ ਰੂਪ ਵਿੱਚ ਇੱਥੇ ਪਹੁੰਚਦੀ ਆ ਅੱਜ ਦੀ ਇਸ ਗੱਲ ਦੀ ਵੀ ਵਧਾਈ ਹੈ ਕਿ ਬਹੁਤ ਦਿਨ ਪਹਿਲਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਆ ਰਹੀਆਂ ਨੇ ਸੋ ਭਾਵੇਂ ਕੀ ਜਿਹੜੇ ਪ੍ਰਬੰਧ ਨੇ ਉਹ ਓਨੇ ਵੱਡੇ ਨਹੀਂ ਹੁੰਦੇਗੇ ਪਰ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸੰਗਤ ਦੇ ਸਹਿਯੋਗ ਨਾਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੇ ਪ੍ਰਬੰਧ ਲੈ ਕੇ ਚੱਲਦੀ ਆ ਸੋ ਅੱਜ ਦੇ ਇਸ ਆਰੰਭਤਾ ਤੇ ਆਪ ਸਭ ਨੂੰ ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਗੁਰ ਕਰਪਾ ਕਰਨ ਪੰਥ ਅੰਦਰ ਏਕਾਤ, 화ਕ, ਚੜ੍ਹਦੀ ਕਲਾ ਬਖਸ਼ਣ ਤਾਂ ਕਿ ਪੰਥ ਤੇ ਹੋਰੇ ਹੱਲਿਆਂ ਦੇ ਖਿਲਾਫ ਗੁਰੂ ਸਾਹਿਬ ਨੇ ਇਸ ਕੌਮ ਨੂੰ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਨ ਵਾਸਤੇ ਖੜਾ ਕੀਤਾ ਸੀ ਸੋ ਕੌਮ ਤੇ ਕਿਸੇ ਤਰ੍ਹਾਂ ਦੇ ਹੱਲੇ ਆ ਅਸੀਂ ਇੱਕ ਝੁੱਟ ਹੋਈਏ ਇੱਕ ਮੁੱਠ ਹੋਈਏ 100ਰ ਹੋਈਏ ਤਾਂ ਕਿ ਅਸੀਂ ਕੌਮ ਦੀ ਚੜ੍ਹਦੀ ਕਲਾ ਲਈ ਆਪਣਾ ਜਿਹੜਾ ਯੋਗਦਾਨ ਪਾ ਸਕੀਏ ਉਹ ਹੋਲੇ ਮਹਲੇ ਦਾ ਦੈਨਾ ਜਿੰਨਾ ਕੁਝ ਵੀ ਵਾਪਰ ਰਿਆ ਗੁਰੂ ਦੀ ਭੈ ਭਾਵਨੀ ਤੇ ਪਾਣੇ ਵਿੱਚ ਹੀ ਵਾਪਰ ਰਿਆ ਤੇ ਵੱਡੀ ਗੱਲ ਜਿਹੜੀ ਕਰਨ ਵਾਲੀ ਆ 100 ਅਥਰੱਸਾ ਸਿਰੇ ਤੇ ਗੰਢ ਕਿ ਗੁਰੂ ਸਾਹਿਬ ਨੇ ਆਪ ਵਸ ਕੇ ਇਸ ਸਮੇਂ ਦੇ ਵਿੱਚ ਜਿਹੜਾ ਕੋਈ ਟਕਰਾ ਸੀ ਉਸ ਟਕਰਾ ਨੂੰ ਖਤਮ ਕੀਤਾ। ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਸਤਾ ਪ੍ਰਬੰਧ ਸਾਰੇ ਚਲਾਉਂਦੀ ਆ। ਸੋ ਨੈਂਗ ਸਿੰਘ ਜਥੇਬੰਦੀਆਂ ਸਿੱਖ ਕੌਮ ਦਾ ਅਨਿਖੜਮਾ ਅੰਗ ਤੇ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਉਹਨਾਂ ਦਾ ਹੈੱਡਕੁਆਰਟਰ ਆ। ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਉਹਨਾਂ ਤੋਂ ਸਹਿਯੋਗ ਦੀ ਆਸ ਵੀ ਕਰਦੇ ਆ ਕਿਉਂਕਿ ਏਡੇ ਵੱਡੇ ਸਮਾਗਮਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਵਿਚਾਰਾਂ ਦੇ ਮਤਭੇਦ ਹੁਣੇ ਕੋਈ ਵੱਡੀ ਗੱਲ ਨਹੀਂ ਹੈ ਬੈਠ ਕੇ ਹੋਏ ਇਕੱਤਰ ਮਿਲੋ ਪਰ ਭਾਈ ਦੁਬਧਾ ਦੂਰ ਕਰੋ ਲਿਲਾਏ ਗੁਰੂ ਸਾਹਿਬ ਨੇ ਸਾਨੂੰ ਇਹ ਸਮਝ ਦਿੱਤੀ ਆ ਸੋ ਜਿਹੜਾ ਅੱਜ ਕਿਸੇ ਵੀ ਤਰ੍ਹਾਂ ਦਾ ਜਿਹੜਾ ਟਕਰਾ ਨਹੀਂ ਹੋਇਆ ਤੇ ਜਿਹੜੇ ਦਿੱਲੀ ਤਖਤ ਤੇ ਬੈਠੇ ਲੋਕ ਜਿਨ੍ਹਾਂ ਦਾ ਤਖਤ ਦਾ ਟਕਰਾਵਾ ਕਾਲ ਤੱਕ ਨਾਲ ਉਹ ਲੋਕ ਜਿਹੜਾ ਕੁਝ ਚਾਹੁੰਦੇ ਸੀ ਉਹ ਕੁਝ ਨਹੀਂ ਵਾਪਰਿਆ ਮੈਂ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੀ ਅਤੇ ਇਨੈਕ ਸਿੰਘ ਜਥੇਬੰਦੀਆਂ ਦੀ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਜਿਵੇਂ ਕਹਿੰਦੇ ਆ ਆਪੋ ਆਪਣਾ ਜਿੰਨਾ ਕ ਯੋਗਦਾਨ ਬਣਦਾ ਸੀ ਉਹ ਪਾਇਆ ਜਿਹੜੇ ਕੋਈ ਮਤਭੇਦ ਹੋਣਗੇ ਆਉਣ ਵਾਲੇ ਸਮੇਂ 'ਚ ਬੈਠ ਕੇ ਉਹਨੂੰ ਇੱਥੇ ਜਾਣਗੇ ਗੁਰੂ ਕਰਪਾ ਕਰਨ ਕੌਮ ਦੇ ਅੰਦਰ ਏਕਤਾ ਸਫਾਕ ਬਖਸ਼ਣ ਫੇਰ ਮੁਰ ਤੋਂ ਹੋਲੇ ਮਹਲੇ ਦੇ ਆਰਾਮਤਾ ਦੀਆਂ ਬਹੁਤ ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਆਰਾ ਦੁਆਰਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਪੱਤਰਕਾਰ ਪੀਰ ਮੈਨੂੰ ਪੁੱਛੁੰਦੇ ਸੀ ਮੈਡੀਕਲ ਬੀਮਾ ਜਿਹੜਾ ਜਾਂ ਇੰਸ਼ੋਰੈਂਸ ਵਰਗਾ ਰੱਖਾ ਜਾਂਦੇ ਆ ਕੋਈ ਐਕਸੀਡੈਂਟ ਨਾ ਹੋ ਜਾਵੇ ਕੋਈ ਦਿੱਕਤ ਨਾ ਘਟਣਾ ਮੌਤ ਨਾ ਹੋ ਜਾਵੇ ਉਹ 20 ਕਿਲੋ ਮੀਟਰ ਦੇ ਦਾਰੇ ਦੇ ਵਿੱਚ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾ ਦਿੱਤਾ ਗਿਆ ਵਾ ਤੇ ਸਰਕਾਰ ਵੱਲੋਂ ਵੀ ਮੈਨੂੰ ਐਸ.ਡੀ.ਐਲ. ਸਾਹਿਬ ਨੇ ਕਿਹਾ ਵਾ ਪਈ ਅਸੀਂ ਵੀ ਆਪਣੇ ਵੱਲੋਂ ਹੀ ਕਰਵਾਇਆ ਡੀ.ਸੀ. ਸਾਹਿਬ ਨੇ ਮੈਨੂੰ ਕਿਹਾ ਪਈ ਅਸੀਂ ਵੀ ਕਰਵਾਇਆ ਉਹ ਵੀ ਕਿਲੋਮੀਟਰ ਦੇ ਜ਼ਰੇ ਚ ਪੂਰੇ ਵਿੱਚ ਜੇ ਕੋਈ ਸਰਟੀਫਿਕੇਟ ਲੱਗੇ ਜਿੱਦਾਂ ਜਿੰਨੀ ਕਿ ਸਟਾ ਉਹਦੇ ਨਾਲ ਕੋਈ 5000 ਕੋ 10000 ਕੋ 15000 20000 ਤੱਕ ਹੈ ਤੇ ਜੇ ਕਿਸੇ ਦੀ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਉਹਨੂੰ 1 ਲੱਖ ਰੁਪਇਆ ਸੀ ਦਵੰਨੇ ਕਲੇਮ ਅੰਦੇ ਪਿਛਲੇ ਸਾਲ ਦੋ ਮੌਤਾਂ ਹੋਈਆਂ ਸੀ ਉਹ 200 2 ਲੱਖ ਰੁਪਇਆ ਸੀ ਅਰਤੀ ਦਿੱਤਾ ਉਹ ਆਏ ਨਹੀਂ ਸੀ ਕਿਤੇ ਬਾਹਰ ਗਏ ਸੀ ਉਹ ਸੱਜ ਉਹ ਇਹਨਾਂ ਨੂੰ ਅੱਜ ਸੱਦ ਕੇ ਮੈਂ ਪਰਸੂ ਚ ਆਉਂਦੀ ਦਿੱਤਾ ਅਜ 2 ਲੱਖ ਰੁਪਇਆ ਉਹਨਾਂ ਨੂੰ ਲੇਕਿਨ ਸਭ ਪ੍ਰਬੰਧਾ ਦੀ ਜੇਕਰ ਗੱਲ ਕੀਤੀ